ਸਤਿ ਸ਼੍ਰੀ ਅਕਾਲ ਜੀ, Global Punjab TV ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਪਿਛਲੇ ਕੁਝ ਸਮੇਂ ਤੋਂ ਕਰਨਲ ਬਾਠ ਦਾ ਮੁੱਦਾ ਲਗਾਤਾਰ ਸੁਰਖੀਆਂ ਦਾ ਹਿੱਸਾ ਹੈ, ਤਾਂ ਅਜਿਹੇ ਦੇ ਵਿੱਚ ਨਿਤ ਦਿਨ ਅਜਿਹੀ ਖਬਰ ਇਸ ਮਾਮਲੇ 'ਚ ਸਾਹਮਣੇ ਆਉਂਦੀ ਹੈ ਜੋ ਕਿ ਇਸ ਮਾਮਲੇ ਨੂੰ ਨਵਾਂ ਮੋੜ ਦੇ ਦਿੰਦੀ ਹੈ। ਅੱਜ ਨਵੀਂ ਜਾਣਕਾਰੀ ਜੋ ਕਰਨਲ ਬਾਠ ਉਹਨਾਂ ਦੀ ਪਤਨੀ ਦੇ ਵੱਲੋਂ ਸਾਂਝੀ ਕੀਤੀ ਗਈ ਹੈ, ਉਹ ਇਹ ਹੈ ਕਿ ਇੱਕ ਵਿਅਕਤੀ ਲਗਾਤਾਰ ਕਰਨਲ ਬਾਠ ਜਾਂ ਫਿਰ ਉਹਨਾਂ ਦੇ ਪਰਿਵਾਰਕ ਮੈਂਬਰ ਜਿਹੜੇ ਵੀ ਇਸ ਕੇਸ ਨੂੰ ਲੈ ਕੇ ਲਗਾਤਾਰ ਬਾਹਰ ਅੰਦਰ ਜਾ ਰਹੇ ਨੇ, ਉਹਨਾਂ ਦਾ ਪਿੱਛਾ ਕਰ ਰਿਹਾ ਹੈ, ਜਿਸ ਦੀ ਵੀਡੀਓ ਕਰਨਲ ਬਾਠ ਉਹਨਾਂ ਦੀ ਪਤਨੀ ਦੇ ਵੱਲੋਂ ਬਣਾਈ ਗਈ ਤੇ ਉਸ ਵੀਡੀਓ ਤੋਂ ਬਾਅਦ ਪੁਲਿਸ ਨੇ ਉਸ ਵਿਅਕਤੀ ਨੂੰ ਗ੍ਰਿਫਤਾਰ ਕਰ ਲਿਆ। ਹਾਲਾਂਕਿ ਮਾਮਲਾ ਇਸ ਤੇ ਕਾਫੀ ਜ਼ਿਆਦਾ ਭੜਕ ਚੁੱਕਿਆ ਹੈ। ਤੁਸੀਂ ਉਹ ਇੱਕ ਵਾਰ ਵੀਡੀਓ ਦੇਖੋ ਜਿਸ ਦੇ ਵਿੱਚ ਲਗਾਤਾਰ ਇਹ ਕਿਹਾ ਜਾ ਰਿਹਾ ਹੈ ਕਿ ਇਹ ਵਿਅਕਤੀ ਸਾਡਾ ਪਿੱਛਾ ਕਰ ਰਿਹਾ ਤੇ ਸਾਨੂੰ ਕਿਤੇ ਨਾ ਕਿਤੇ ਇਸ ਚੀਜ਼ ਤੋਂ ਖਤਰਾ ਮਹਿਸੂਸ ਹੋ ਰਿਹਾ ਹੈ।
हमारा केस ऐसा चल रहा है कि हमारे पीछे बहुत ये हम मेरे को सिक्योरिटी मिली हुई है और सीधा बंदा भेजा हुआ है।
हाँ जी भाई।
आप आपका नाम क्या है बताइए, नाम क्या है आपका?
ऐसे करो ਤੁਸੀਂ
अरे मैं सर के साथ जा रहा हूँ ना।
नहीं सर के साथ नहीं, आप नाम क्या है?
कार्रवाई इन्होंने करानी है।
हाँ जी, काम नाम क्या है आपका? नाम क्या है? जल्दी बताइए, नाम क्या है?
बोलो, बता दो।
आप क्या रिकॉर्डिंग कर रहे थे मेरी?
बताओ।
कोई रिकॉर्डिंग
आप क्या आप क्या नहीं नहीं आपका क्या इरादा था?
फिर आपका क्या इरादा था?
हमारी रिकॉर्डिंग करके आप डिलीट क्यों कर रहे थे? आप फोन नहीं, आप क्यों आईडी दिखाओ आपका। आप इसे को आधार कार्ड ना, इसे फोन ना दो और इसने कुछ डिलीट किया।
एक सौ बारह ने कॉल करती है ना? बस बस।
ਸੋ ਜਿੱਥੇ ਇੱਕ ਪਾਸੇ ਨਵੇਂ ਇਲਜ਼ਾਮ ਕਰਨਲ ਬਾਠ ਦੀ ਪਤਨੀ ਦੇ ਵੱਲੋਂ ਲਗਾਏ ਗਏ ਨੇ, ਤਾਂ ਉੱਥੇ ਹੀ ਜੇਕਰ ਮਾਮਲੇ ਦੀ ਜਾਂਚ ਦੀ ਗੱਲ ਕਰੀਏ ਤਾਂ ਇਹ ਮਾਮਲਾ ਹਾਈ ਕੋਰਟ ਦੇ ਵਿੱਚ ਪਹੁੰਚਿਆ, ਜਿੱਥੇ ਅੱਜ ਸੁਣਵਾਈ ਹੋਈ। ਇਸ ਮਾਮਲੇ ਦੇ ਵਿੱਚ ਹਾਈ ਕੋਰਟ ਨੇ ਪੰਜਾਬ ਸਰਕਾਰ ਤੋਂ ਇਸ ਚੀਜ਼ ਦਾ ਜਵਾਬ ਮੰਗਿਆ ਕਿ ਤੁਸੀਂ ਇਸ ਚੀਜ਼ ਨਾਲ ਸਹਿਮਤ ਹੋ ਕਿ ਇਸ ਦੀ ਜਾਂਚ ਚੰਡੀਗੜ੍ਹ ਪੁਲਿਸ ਨੂੰ ਸੌਂਪ ਦਿੱਤੀ ਜਾਵੇ? ਤਾਂ ਤੁਰੰਤ ਪੰਜਾਬ ਸਰਕਾਰ ਦੇ ਵੱਲੋਂ ਇਸ ਲਈ ਸਹਿਮਤੀ ਜਤਾਈ ਗਈ, ਜਿਸ ਤੋਂ ਬਾਅਦ ਜਿਹੜੀ ਜਾਂਚ ਹੈ ਉਹ ਚੰਡੀਗੜ੍ਹ ਪੁਲਿਸ ਨੂੰ ਸੌਂਪ ਦਿੱਤੀ ਗਈ ਹੈ। ਹੁਣ ਚੰਡੀਗੜ੍ਹ ਪੁਲਿਸ ਇਸ ਮਾਮਲੇ ਦੇ ਵਿੱਚ ਸਿੱਟ ਬਣਾਏਗੀ। ਅਦਾਲਤ ਦੇ ਹੁਕਮਾਂ ਦੇ ਮੁਤਾਬਕ ਆਉਣ ਵਾਲੇ ਤਿੰਨ ਦਿਨਾਂ ਦੇ ਵਿੱਚ ਇਸ ਮਾਮਲੇ ਦੇ ਉੱਪਰ ਚੰਡੀਗੜ੍ਹ ਪੁਲਿਸ ਦੀ ਇੱਕ ਸਿੱਟ ਬਣੇਗੀ, ਜੋ ਕਿ ਅਗਲੇ ਚਾਰ ਮਹੀਨਿਆਂ ਦੇ ਵਿੱਚ ਇੱਕ ਰਿਪੋਰਟ ਬਣਾ ਕੇ ਸੌਂਪੇਗੀ। ਪਰ ਨਾਲ-ਨਾਲ ਇਹ ਵੀ ਸ਼ਰਤ ਰੱਖ ਦਿੱਤੀ ਗਈ ਹੈ ਕਿ ਇਸ ਸਿੱਟ ਦੇ ਵਿੱਚ ਕੋਈ ਵੀ ਪੰਜਾਬ ਪੁਲਿਸ ਦਾ ਅਧਿਕਾਰੀ ਹੈ ਜਿਹੜਾ ਉਹ ਸ਼ਾਮਿਲ ਨਹੀਂ ਹੋਵੇਗਾ। ਯਾਨੀ ਕਿ ਹੁਣ ਯੂਟੀ ਚੰਡੀਗੜ੍ਹ ਦੀ ਪੁਲਿਸ ਹੈ ਜਿਹੜੀ ਉਹ ਇਸ ਮਾਮਲੇ ਦੀ ਪੈਰਵਾਈ ਕਰ ਰਹੀ ਹੈ। ਸਿੱਟ ਬਣੇਗੀ, ਜਿਸ ਤੋਂ ਬਾਅਦ ਇਸ ਮਾਮਲੇ ਦੇ ਵਿੱਚ ਜਾਂਚ ਹੋ ਕੇ ਇੱਕ ਰਿਪੋਰਟ ਸਾਹਮਣੇ ਆਏਗੀ। ਦੇਖਣਾ ਹੋਏਗਾ ਕਿ ਚਾਰ ਮਹੀਨੇ ਬਾਅਦ ਸਿੱਟ ਇਸ ਪੂਰੇ ਕੇਸ ਦੇ ਵਿੱਚ ਕਿਸ ਤਰ੍ਹਾਂ ਦਾ ਰਿਸਪੌਂਸ ਦਿੰਦੀ ਹੈ, ਕੀ ਆਊਟਪੁੱਟ ਨਿਕਲਦੀ ਹੈ, ਕਿਸ ਦੀ ਗਲਤੀ ਜ਼ਿਆਦਾ ਨਿਕਲਦੀ ਹੈ, ਕਿਸ ਦੀ ਘੱਟ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ।
ਹੁਣ ਤੁਸੀਂ ਦੇਖ ਸਕਦੇ ਹੋ Global Punjab TV ਨੂੰ। ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ iOS ਤੇ ਫ੍ਰੀ ਵਿੱਚ, Roku ਅਤੇ Amazon Fire T V ਤੇ ਜਾਂ Apple T V ਤੇ। ਨਾਲ ਹੀ ਦੇਖ ਸਕਦੇ ਹੋ ਲਾਈਵ ਸਟ੍ਰੀਮਿੰਗ W W W dot global punjab T V dot com ਤੇ।